ਨੈਂਸੀ ਪੈਲੋਸੀ ਨੂੰ ਅੱਜ ਮੁੜ ਤੋਂ ਯੂਐਸ ਹਾਊਸ ਸਪੀਕਰ ਚੁਣ ਲਿਆ ਗਿਆ ਹੈ। ਨੈਂਸੀ ਅਮਰੀਕਾ ਦੀ ਅਜਿਹੀ ਪਹਿਲੀ ਔਰਤ ਬਣ ਗਈ ਹੈ ਜੋ ਦੂਜੀ ਵਾਰ ਯੂਐਸ ਹਾਊਸ ਸਪੀਕਰ ਵਜੋਂ ਚੁਣੀ ਗਈ ਹੈ। ਇਸ ਵਾਰ ਨੈਂਸੀ ਨੂੰ ਡੈਮੋਕ੍ਰੇਟਸ ਵੱਲੋਂ ਬਹੁਮਤ ਹਾਸਲ ਹੋਇਆ ਹੈ ਤੇ ਉਸ ਨੂੰ ਮੁੜ ਸਪੀਕਰ ਦਾ ਅਹੁਦਾ ਹਾਸਲ ਕਰਨ ਵਿੱਚ ਸਫਲਤਾ ਮਿਲੀ। ਨੈਂਸੀ ਨੂੰ 220 ਵੋਟਾਂ ਮਿਲੀਆਂ, ਜਦਕਿ ਉਸ ਦੇ ਵਿਰੋਧੀ ਨੂੰ ਮਹਿਜ਼ 192 ਵੋਟਾਂ ਹੀ ਮਿਲੀਆਂ। ਜਿੱਤ ਤੋਂ ਬਾਅਦ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਨੈਂਸੀ ਨੇ ਕਿਹਾ ਕਿ ਉਸ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਦਾ ਕੰਮ ਉਹ ਕਰਦੀ ਹੈ, ਉਵੇਂ ਹੋਰ ਕੋਈ ਨਹੀਂ ਕਰ ਸਕਦਾ। ਨੈਂਸੀ 5 ਬੱਚਿਆਂ ਦੀ ਮਾਂ ਹੈ ਤੇ 9 ਬੱਚਿਆਂ ਦੀ ਦਾਦੀ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਭਾਰਤ ਦੇ ਪ੍ਰਧਾਨ ਮੰਤਰੀ ਦਾ ਮਜ਼ਾਕ ਉਡਾਇਆ ਹੈ। ਟਰੰਪ ਨੇ ਨਵੇਂ ਸਾਲ ਦੀ ਪਹਿਲੀ ਕੈਬਨਿਟ ਮੀਟਿੰਗ ਵਿੱਚ ਮੋਦੀ ਨੂੰ ਨਿਸ਼ਾਨਾ ਬਣਾ ਕੇ ਟਿੱਪਣੀਆਂ ਕੀਤੀਆਂ ਨੇ। ਅਸਲ ਵਿੱਚ ਟਰੰਪ ਨੇ ਅਫਗਾਨਿਸਤਾਨ ਨੂੰ ਮੁੜ ਪੈਰਾਂ ਤੇ ਖੜ੍ਹਾ ਕਰਨ ਲਈ ਭਾਰਤ ਵੱਲੋਂ ਦਿੱਤੇ ਗਏ ਫੰਡ ਨੂੰ ਬੇਹੱਦ ਘੱਟ ਦੱਸਿਆ ਹੈ। ਟਰੰਪ ਨੇ ਕਿਹਾ ਕਿ ਜੰਗ ਨਾਲ ਪ੍ਰਭਾਵਿਤ ਅਫਗਾਨਿਸਤਾਨ ਤੇ ਅਮਰੀਕਾ ਅਰਬਾਂ ਡਾਲਰ ਖਰਚ ਚੁੱਕਿਆ ਹੈ, ਜਦਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਿਰਫ ਇੰਨਾ ਕੁ ਫੰਡ ਦਿੱਤਾ ਹੈ, ਜਿਸ ਨਾਲ ਕੇਵਲ ਇੱਕ ਲਾਇਬ੍ਰੇਰੀ ਬਣਾਈ ਜਾ ਸਕਦੀ ਹੈ। ਟਰੰਪ ਇੱਥੇ ਹੀ ਨਹੀਂ ਰੁਕੇ। ਟਰੰਪ ਨੇ ਕਿਹਾ ਕਿ ਜਿੰਨਾ ਫੰਡ ਭਾਰਤ ਨੇ ਦਿੱਤਾ ਹੈ, ਇੰਨਾ ਅਮਰੀਕਾ 5 ਘੰਟਿਆਂ ਦੇ ਵਿੱਚ ਖਰਚ ਕਰ ਦਿੰਦਾ ਹੈ। ਅਸਲ ਵਿੱਚ ਭਾਰਤ ਵੱਲੋਂ ਅਫਗਾਨਿਸਤਾਨ ਦੇ ਵਿਕਾਸ ਲਈ ਹੋਰ ਪ੍ਰੋਜੈਕਟਾਂ ਦੇ ਨਾਲ-ਨਾਲ ਲਾਇਬ੍ਰੇਰੀਆਂ ਖੋਲ੍ਹਣ ਲਈ ਵੀ ਫੰਡ ਦਿੱਤੇ ਗਏ ਨੇ, ਜਿਸ ਦਾ ਟਰੰਪ ਨੇ ਮਜ਼ਾਕ ਉਡਾਇਆ। ਟਰੰਪ ਨੇ ਕਿਹਾ ਕਿ ਜੰਗ ਨਾਲ ਝੰਬੇ ਮੁਲਕ ਲਈ ਲਾਇਬ੍ਰੇਰੀਆਂ ਬਣਾਉਣ ਦੀ ਕੋਈ ਤੁਕ ਹੀ ਨਹੀਂ ਬਣਦੀ। ਟਰੰਪ ਨੇ ਕਿਹਾ ਕਿ ਮੋਦੀ ਸਮੇਤ ਦੁਨੀਆ ਦੇ ਕਈ ਹੋਰ ਮੁਲਕ ਵੱਡੀਆਂ-ਵੱਡੀਆਂ ਗੱਲਾਂ ਕਰਦੇ ਨੇ, ਪਰ ਜੋ ਕੁਝ ਅਮਰੀਕਾ ਨੇ ਅਫਗਾਨਿਸਤਾਨ ਦੇ ਲਈ ਕੀਤਾ ਹੈ, ਉਸ ਦੇ ਸਾਹਮਣੇ ਬਾਕੀਆਂ ਦਾ ਯੋਗਦਾਨ ਕੁਝ ਵੀ ਨਹੀਂ। ਉਧਰ ਭਾਰਤ ਨੇ ਟਰੰਪ ਦੀਆਂ ਟਿੱਪਣੀਆਂ ਦਾ ਮੋੜਵਾਂ ਜਵਾਬ ਦਿੰਦਿਆਂ ਕਿਹਾ ਕਿ ਅਫਗਾਨਿਸਤਾਨ ਦੀ ਤਰੱਕੀ ਵਿੱਚ ਭਾਰਤ ਦਾ ਵੱਡਾ ਹੱਥ ਹੈ ਤੇ ਉੱਥੋਂ ਦੇ ਲੋਕਾਂ ਦੀਆਂ ਲੋੜਾਂ ਦੇ ਹਿਸਾਬ ਨਾਲ ਹੀ ਵਿਕਾਸ ਪ੍ਰੋਜੈਕਟ ਸ਼ੁਰੂ ਕੀਤੇ ਗਏ ਨੇ। ਪ੍ਰਵਾਸੀਆਂ ਦਾ ਵਿਰੋਧ ਕਰਨ ਵਾਲੇ ਅਮਰੀਕੀ ਰਾਸ਼ਟਰਪਤੀ ਨੇ ਪ੍ਰਵਾਸੀਆਂ ਪ੍ਰਤੀ ਆਪਣੀ ਪਸੰਦ ਦਾ ਇਜ਼ਹਾਰ ਕੀਤਾ ਹੈ। ਡੋਨਾਲਡ ਟਰੰਪ ਨੇ ਕਿਹਾ ਕਿ ਉਹਨਾਂ ਦੇ ਮੁਲਕ ਵਿੱਚ ਉਹੀ ਲੋਕ ਦਾਖਲ ਹੋਣ ਜੋ ਸਕਿਲਡ ਹੋਣ ਤੇ ਅਮਰੀਕੀ ਕੰਪਨੀਆਂ ਨੂੰ ਵਧਣ ਫੁੱਲਣ 'ਚ ਮਦਦ ਕਰ ਸਕਦੇ ਹੋਣ।
ਟਰੰਪ ਦਾ ਇਹ ਬਿਆਨ ਉਦੋਂ ਸਾਹਮਣੇ ਆਇਆ ਜਦੋਂ ਸ਼ਟਰ ਡਾਊਨ ਦਾ ਸਿਲਸਿਲਾ ਤੋੜਨ ਲਈ ਰਾਸ਼ਟਰਪਤੀ ਡੋਨਲਡ ਟਰੰਪ ਤੇ ਰਿਪਬਲਿਕਨ ਤੇ ਡੈਮੋਕ੍ਰੇਟ ਪਾਰਟੀਆਂ ਦੇ ਸਿਖਰਲੇ ਆਗੂਆਂ ਦਰਮਿਆਨ ਬੈਠਕ ਹੋਈ, ਪਰ ਇਹ ਬੈਠਕ ਬੇਸਿੱਟਾ ਰਹੀ, ਜਿਸ ਕਰਕੇ ਅਮਰੀਕੀ ਸਰਕਾਰ ਦੇ ਦਫ਼ਤਰਾਂ ਨੂੰ ਅਜੇ ਵੀ ਤਾਲੇ ਲੱਗੇ ਰਹਿਣਗੇ। ਮੀਟਿੰਗ ਵਿੱਚ ਦੋਵੇਂ ਧਿਰਾਂ ਅਮਰੀਕਾ ਮੈਕਸੀਕੋ ਸਰਹੱਦ ਤੇ ਕੰਧ ਦੀ ਉਸਾਰੀ ਨੂੰ ਲੈ ਕੇ ਆਪੋ ਆਪਣੇ ਸਟੈਂਡ ਤੇ ਬਜਿੱਦ ਰਹੀਆਂ। ਟਰੰਪ ਵੱਲੋਂ ਕੰਧ ਦੀ ਉਸਾਰੀ ਲਈ 5.2 ਅਰਬ ਡਾਲਰ ਦੀ ਮੰਗ ਕੀਤੀ ਜਾ ਰਹੀ ਹੈ। ਟਰੰਪ ਦਾ ਦਾਅਵਾ ਹੈ ਕਿ ਅਮਰੀਕਾ ਵਿੱਚ ਗੈਰਕਾਨੂੰਨੀ ਪ੍ਰਵਾਸੀਆਂ ਦੀ ਆਮਦ ਨੂੰ ਰੋਕਣ ਲਈ ਕੰਧ ਦੀ ਉਸਾਰੀ ਜ਼ਰੂਰੀ ਹੈ, ਜਦਕਿ ਵਿਰੋਧੀ ਧਿਰ ਦਾ ਕਹਿਣਾ ਹੈ ਕਿ ਇਸ ਨਾਲ ਟੈਕਸ ਦੇਣ ਵਾਲੇ ਲੋਕਾਂ ਦਾ ਪੈਸਾ ਖਰਾਬ ਹੋਵੇਗਾ। 2 ਜਨਵਰੀ 2019 ਨੂੰ ਸਰੀ ਪੁਲਿਸ ਨੂੰ ਸ਼ਾਮੀ 6:40 ਤੇ ਐਮਰਜੈਂਸੀ ਨੰਬਰ ਤੇ ਕਈ ਫੋਨ ਆਏ। ਸ਼ਿਕਾਇਤ ਸੀ ਕਿ ਗਿਲਫਰਡ ਵਿੱਚ ਗੋਲੀਆਂ ਚੱਲੀਆਂ ਨੇ। ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਦੇਖਿਆ ਕਿ ਇੱਕ ਰਿਹਾਇਸ਼ ਦੇ ਉੱਤੇ ਕਈ ਗੋਲੀਆਂ ਚਲਾਈਆਂ ਗਈਆਂ ਸਨ। ਮੌਕੇ ਤੇ ਮੌਜੂਦ ਲੋਕਾਂ ਨੇ ਪੁਲਿਸ ਨੂੰ ਦੱਸਿਆ ਕਿ ਗੂੜ੍ਹੇ ਰੰਗ ਦੀ ਐਸਯੂਵੀ ਉੱਥੇ ਤੋਂ ਗਈ ਹੈ, ਜਿਸ ਦੀਆਂ ਲਾਈਟਾਂ ਬੰਦ ਸੀ ਤੇ ਇਹ ਗੱਡੀ ਉੱਥੋਂ ਗੋਲੀਆਂ ਚੱਲਣ ਤੋਂ ਤੁਰੰਤ ਬਾਅਦ ਗਈ ਸੀ। ਪੁਲਿਸ ਨੇ ਤੁਰੰਤ ਇਲਾਕੇ ਵਿੱਚ ਨਾਕਾਬੰਦੀ ਕਰਕੇ ਕਾਲੇ ਰੰਗ ਦੀ ਐਸਯੂਵੀ ਰੋਕੀ ਤੇ ਪੁੱਛਗਿੱਛ ਕੀਤੀ। ਗੱਡੀ 'ਚ ਮੌਜੂਦ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਵਿੱਚੋਂ ਇੱਕ ਨੂੰ ਪੁਲਿਸ ਨੇ ਛੱਡ ਦਿੱਤਾ ਹੈ। ਪੁਲਿਸ ਨੇ ਕਿਹਾ ਕਿ ਜਦੋਂ ਤੱਕ ਜਾਂਚ ਪੂਰੀ ਨਹੀਂ ਹੋ ਜਾਂਦੀ, ਉਦੋਂ ਤੱਕ 40 ਸਾਲਾ ਤੇ ਇੱਕ 30 ਸਾਲਾ ਵਿਅਕਤੀ ਉਹਨਾਂ ਦੀ ਹਿਰਾਸਤ ਵਿੱਚ ਰਹਿਣਗੇ। ਗੱਡੀ ਨੂੰ ਪੁਲਿਸ ਨੇ ਸੀਜ਼ ਕਰ ਲਿਆ ਹੈ। ਹਿਰਾਸਤ ਵਿੱਚ ਲਏ ਵਿਅਕਤੀਆਂ ਦੀ ਪਛਾਣ ਪੁਲਿਸ ਨੇ ਜਨਤਕ ਨਹੀਂ ਕੀਤੀ ਹੈ। ਪੁਲਿਸ ਨੇ ਦੱਸਿਆ ਕਿ ਗੋਲੀਆਂ ਚੱਲਣ ਨਾਲ ਕੋਈ ਵੀ ਜ਼ਖਮੀ ਨਹੀਂ ਹੋਇਆ ਤੇ ਜਦੋਂ ਘਰ ਤੇ ਗੋਲੀਆਂ ਚਲਾਈਆਂ ਗਈਆਂ ਤਾਂ ਉਸ ਸਮੇਂ ਘਰ ਦੇ ਅੰਦਰ ਕੋਈ ਵੀ ਨਹੀਂ ਸੀ। ਜਾਂਚ ਅਧਿਕਾਰੀਆਂ ਮੁਤਾਬਕ ਗੋਲੀਆਂ ਕਿਸੇ ਨੂੰ ਨਿਸ਼ਾਨਾ ਬਣਾ ਕੇ ਹੀ ਚਲਾਈਆਂ ਗਈਆਂ ਸਨ। ਜੇਕਰ ਕਿਸੇ ਨੂੰ ਵੀ ਇਸ ਮਾਮਲੇ ਬਾਰੇ ਹੋਰ ਕੋਈ ਜਾਣਕਾਰੀ ਹੋਵੇ ਤਾਂ ਸਿੱਧਾ ਸਰੀ ਆਰਸੀਐਮਪੀ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਇਹ 2019 ਵਿੱਚ ਸਰੀ ਦਰਮਿਆਨ ਗੋਲੀਆਂ ਚੱਲਣ ਦੀ ਪਹਿਲੀ ਘਟਨਾ ਹੈ। ਸ਼ਹਿਰ ਵਿੱਚ ਸਾਲ 2018 ਦੌਰਾਨ 38 ਵਾਰ ਗੋਲੀ ਚੱਲੀ ਹੈ। ਵੈਨਕੂਵਰ ਏਅਰਪੋਰਟ ਉੱਤੇ ਅੱਜ ਵੈਸਟ ਜੈਟ ਦੇ ਜਹਾਜ਼ ਦੀ ਕੇਟਰਿੰਗ ਵਾਲੇ ਟਰੱਕ ਦੇ ਨਾਲ ਟੱਕਰ ਹੋ ਗਈ। ਯਾਤਰੀਆਂ ਨਾਲ ਭਰਿਆ ਜਹਾਜ਼ ਉਡਾਣ ਭਰਨ ਹੀ ਵਾਲਾ ਸੀ ਤੇ ਏਅਰਪੋਰਟ ਉੱਤੇ ਉਡਾਣ ਤੋਂ ਪਹਿਲਾਂ ਗੇੜਾ ਕੱਢਣ ਦੀ ਤਿਆਰੀ 'ਚ ਸੀ। ਇਸ ਦੌਰਾਨ ਪਾਇਲਟ ਨੇ ਜਹਾਜ਼ ਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਿੱਛੇ ਟਰੱਕ ਸੀ, ਜਿਸ ਨਾਲ ਜਹਾਜ਼ ਦੀ ਟੱਕਰ ਹੋ ਗਈ। ਅਧਿਕਾਰੀਆਂ ਮੁਤਾਬਕ ਯਾਤਰੀ ਸੁਰੱਖਿਅਤ ਨੇ, ਜਿਨ੍ਹਾਂ ਨੂੰ ਦੂਜੇ ਜਹਾਜ਼ ਰਾਹੀਂ ਭੇਜਿਆ ਜਾ ਰਿਹਾ ਹੈ। ਇਸ ਹਾਦਸੇ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਵੱਲੋਂ ਵੱਖੋ ਵੱਖਰੇ ਦਾਅਵੇ ਵੀ ਕੀਤੇ ਜਾ ਰਹੇ ਨੇ ਤੇ ਜਹਾਜ਼ ਵਿੱਚ ਮੌਜੂਦ ਇੱਕ ਯਾਤਰੀ ਨੇ ਇਸ ਦੀ ਤਸਵੀਰ ਵੀ ਸਾਂਝੀ ਕੀਤੀ ਹੈ, ਜਿਸ ਦੇ ਨਾਲ ਇੱਕ ਵਿਅਕਤੀ ਨੇ ਇਹ ਤੱਕ ਲਿਖਿਆ ਕਿ ਜਹਾਜ਼ ਨੂੰ ਕੋਈ ਬੈਕ ਕਿਵੇਂ ਕਰ ਸਕਦਾ ਹੈ। ਫਿਲਹਾਲ ਬਚਾਅ ਇਹ ਰਿਹਾ ਕਿ ਹਾਦਸਾ ਗੰਭੀਰ ਨਹੀਂ ਸੀ ਤੇ ਸਭ ਯਾਤਰੀ ਸੁਰੱਖਿਅਤ ਨੇ।
ਲੰਡਨ ਸ਼ਹਿਰ 'ਚੋਂ ਕਰੀਬ 3 ਲੱਖ ਡਾਲਰ ਦਾ ਸਿੰਥੈਟਿਕ ਨਸ਼ਾ ਬਰਾਮਦ ਕੀਤਾ ਗਿਆ ਹੈ, ਜਿਸ ਦੇ ਨਾਲ ਦੋ ਨੈਲੋਕਸੋਨ ਕਿੱਟ, ਕੋਕੇਨ ਤੇ ਕੈਸ਼ ਵੀ ਬਰਾਮਦ ਕੀਤੇ ਗਏ ਨੇ। ਕੈਸਲਗਰੋਵ ਬੁਲੇਵਾਰਡ ਵਿੱਚ ਕੱਲ੍ਹ ਕੀਤੀ ਗਈ ਛਾਪੇਮਾਰੀ ਤੋਂ ਬਾਅਦ ਇਹ ਬਰਾਮਦਗੀ ਹੋਈ ਹੈ। 2 ਜਨਵਰੀ 2019 ਨੂੰ ਰਾਤੀ ਕਰੀਬ 8 ਵਜੇ ਪੁਲਿਸ ਅਧਿਕਾਰੀਆਂ ਨੂੰ ਕੁਝ ਵਿਅਕਤੀਆਂ ਤੇ ਨਸ਼ਾ ਵੇਚੇ ਜਾਣ ਦਾ ਸ਼ੱਕ ਹੋਇਆ। ਕਿਰਾਏ ਉੱਤੇ ਕਾਰ ਲੈ ਕੇ ਨਸ਼ਾ ਵੇਚਿਆ ਜਾ ਰਿਹਾ ਸੀ, ਜਿਨ੍ਹਾਂ ਨੂੰ ਪੁਲਿਸ ਨੇ ਰੋਕ ਕੇ ਜਦੋਂ ਪੁੱਛਗਿੱਛ ਕੀਤੀ ਤਾਂ ਇਸ ਦੀ ਪੁਸ਼ਟੀ ਵੀ ਹੋ ਗਈ। ਜਦੋਂ ਕਾਰ ਦੀ ਤਲਾਸ਼ੀ ਲਈ ਗਈ ਤਾਂ ਪੁਲਿਸ ਨੂੰ ਨਸ਼ਾ ਤੇ ਕੈਸ਼ ਬਰਾਮਦ ਹੋਇਆ, ਜਿਸ ਤੋਂ ਬਾਅਦ ਉਨ੍ਹਾਂ ਹੀ ਵਿਅਕਤੀਆਂ ਦੇ ਸਬੰਧ ਵਿੱਚ ਇੱਕ ਘਰ 'ਚ ਛਾਪੇਮਾਰੀ ਕੀਤੀ ਗਈ ਤਾਂ ਪੁਲਿਸ ਨੂੰ ਹਥਿਆਰ, ਨਸ਼ਾ ਤੇ ਕੈਸ਼ ਮਿਲਿਆ। ਪੁਲਿਸ ਨੂੰ ਉੱਥੋਂ 739 ਗ੍ਰਾਮ ਫੈਂਟਨਿਲ, ਜਿਸ ਦੀ ਕੀਮਤ $295,600 ਹੈ, 36.5 ਗ੍ਰਾਮ ਕੋਕੇਨ, ਜਿਸ ਦੀ ਕੀਮਤ $3,650 ਹੈ, $13,000 ਕੈਸ਼, ਡਿਜੀਟਲ ਸਕੇਲਸ ਤੇ ਦੋ ਨੈਲੋਕਸੋਨ ਕਿੱਟ। ਨੈਲੋਕਸੋਨ ਕਿੱਟ ਦੀ ਵਰਤੋਂ ਉਦੋਂ ਕੀਤੀ ਜਾਂਦੀ ਹੈ ਜਦੋਂ ਕਿਸੇ ਵਿਅਕਤੀ ਵੱਲੋਂ ਨਸ਼ੇ ਦੀ ਜ਼ਿਆਦਾ ਮਾਤਰਾ ਲਏ ਜਾਣ ਤੋਂ ਬਾਅਦ ਉਸ ਦੀ ਜਾਨ ਬਚਾਉਣੀ ਹੋਵੇ। ਇਸ ਸੰਬੰਧੀ ਪੁਲਿਸ ਨੇ 30 ਸਾਲਾ ਐਮਿਲੀ ਵਿਕਟੋਰੀਆ ਬਰਡਸਫੋਰਡ ਤੇ 43 ਸਾਲਾ ਡੈਨੀਅਲ ਜੌਨ ਮੈਕਲੀਓਡ ਨੂੰ ਚਾਰਜ ਕੀਤਾ ਹੈ। ਦੋਵੇਂ ਲੰਡਨ ਦੇ ਹੀ ਵਸਨੀਕ ਨੇ। ਸਾਬਕਾ ਐਲਬਰਟਾ ਕੈਬਨਿਟ ਮੰਤਰੀ ਸਟੈਫਨੀ ਮੈਕਲੀਨ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਇਸ ਤੋਂ ਪਹਿਲਾਂ ਸਟੈਫਨੀ ਨੇ ਮੁੜ ਤੋਂ ਚੋਣਾਂ ਨਾ ਲੜਨ ਦਾ ਐਲਾਨ ਵੀ ਕਰ ਦਿੱਤਾ ਸੀ। ਪ੍ਰੀਮੀਅਰ ਨੋਟਲੀ ਨੇ ਇਸ ਸੰਬੰਧੀ ਜਨਤਕ ਤੌਰ ਤੇ ਇੱਕ ਬਿਆਨ ਜਾਰੀ ਕੀਤਾ ਹੈ। ਇਹ ਬਿਆਨ ਬੁੱਧਵਾਰ ਰਾਤੀ 10 ਵਜੇ ਜਾਰੀ ਕੀਤਾ ਗਿਆ, ਜਿਸ ਵਿੱਚ ਪ੍ਰੀਮੀਅਰ ਨੇ ਕਿਹਾ ਕਿ ਉਸ ਨੂੰ ਕੈਲਗਰੀ ਤੋਂ ਵਿਧਾਇਕ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਕਿਹਾ ਕਿ ਅਸੀਂ ਉਮੀਦ ਕਰਦੇ ਹਾਂ ਕਿ ਸਟੈਫਨੀ ਆਪਣੇ ਪਰਿਵਾਰ ਨਾਲ ਖੁਸ਼ ਰਹੇ। ਮਈ ਮਹੀਨੇ ਵਿੱਚ ਮੈਕਲੀਨ ਨੇ ਕਿਹਾ ਸੀ ਕਿ ਉਹ ਮੁੜ ਤੋਂ ਚੋਣਾਂ ਨਹੀਂ ਲੜੇਗੀ, ਜਿਸ ਨੇ ਕਿਹਾ ਕਿ ਉਹ ਮੁੜ ਤੋਂ ਆਪਣਾ ਵਕੀਲੀ ਦਾ ਕੰਮ ਜਾਰੀ ਰੱਖੇਗੀ। ਇਸ ਤੋਂ ਪਹਿਲਾਂ ਮੈਕਲੀਨ ਐਲਬਰਟਾ ਵਿੱਚ ਔਰਤਾਂ ਸੰਬੰਧੀ ਇੱਕ ਮੰਤਰਾਲੇ 'ਚ ਮੰਤਰੀ ਸੀ। ਮੈਕਲੀਨ ਨੇ ਕਿਹਾ ਕਿ ਉਸਨੇ ਇੱਕਦਮ ਅਸਤੀਫਾ ਇਸ ਕਰਕੇ ਦਿੱਤਾ ਕਿਉਂਕਿ ਉਸ ਨੂੰ ਇੱਕ ਲਾਅ ਫਰਮ ਤੋਂ ਵਕੀਲ ਲਈ ਨੌਕਰੀ ਦੀ ਪੇਸ਼ਕਸ਼ ਹੋ ਗਈ ਸੀ। ਮੈਕਲੀਨ ਪੂਰੀਆਂ ਗਰਮੀਆਂ ਦੌਰਾਨ ਸਦਨ 'ਚੋਂ ਛੁੱਟੀ ਤੇ ਸੀ। ਮੈਕਲੀਨ ਨੇ ਅਜਿਹੀ ਪਹਿਲੀ ਵਿਧਾਇਕ ਬਣ ਕੇ ਇਤਿਹਾਸ ਰਚਿਆ ਸੀ ਜਿਸ ਨੇ ਦਫ਼ਤਰ ਵਿੱਚ ਕੰਮ ਕਰਨ ਦੇ ਨਾਲ ਹੀ ਬੱਚੇ ਨੂੰ ਜਨਮ ਦਿੱਤਾ ਸੀ।